ਹਾਂਜੀ, welcome back Facebook channel gear combine harvester 1992 ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਨ ਲੱਗੇ ਸੀਗੇ ਮਸ਼ੀਨਾਂ ਬਾਰੇ, ਜਿਹੜੀਆਂ ਮਸ਼ੀਨਾਂ ਮੰਨੋ ਆਪਾਂ ਨੂੰ ਕਾਫੀ ਦਿੱਕਤ ਦਿੰਦੀਆਂ ਝੋਨੇ ਦੇ ਸੀਜ਼ਨ 'ਚ, ਜਿਵੇਂ ਹਾਈਬ੍ਰਿਡ ਬੀਜ ਆ ਜਾਂਦੇ ਆ ਜਾਂ ਚੀੜੇ ਬੀਜ ਆ ਜਾਂਦੇ ਆ, ਬੱਲੀ 'ਚੋਂ ਦਾਣਾ ਨਹੀਂ ਛੱਡਦੀਆਂ ਮਸ਼ੀਨਾਂ, ਚੌਲ ਟੁੱਟਣ ਦੀ ਸ਼ਿਕਾਇਤ ਕਾਫੀ, ਜਿਵੇਂ ਚੌਲ ਤੋੜਨ ਦੀ ਨਾ ਪਹਿਲਾਂ ਪਹਿਲਾਂ ਸ਼ਿਕਾਇਤ ਕਾਫੀ ਹੁੰਦੀ ਆ ਮਸ਼ੀਨਾਂ 'ਚ ਤੇ ਬੱਲੀ 'ਚ ਦਾਣਾ ਨਹੀਂ ਛੱਡਦੀਆਂ। ਉਹ ਜਿਹੜੀਆਂ ਕੁਝ ਪ੍ਰੋਬਲਮਾਂ ਕਰਕੇ ਉਹ ਚੀਜ਼ਾਂ ਨੂੰ ਆਪਾਂ ਨਾ ਦੇਖਦੇ ਹੋਏ ਵੀ ਇੱਕ ਵੀਡੀਓ ਬਣਾਉਣ ਲੱਗੇ ਸੀਗੇ। ਉਹ ਆਪਾਂ ਵੀਡੀਓ ਇੱਕ ਅੱਧੇ ਦਿਨ 'ਚ ਤੁਹਾਨੂੰ ਅਪਲੋਡ ਕਰਾਂਗੇ ਫੇਸਬੁੱਕ ਤੇ ਜ਼ਰੂਰ। ਇਹ ਪਹਿਲਾਂ ਆਪਾਂ ਰੀਲ ਪਾਉਣ ਲੱਗੇ ਆਂ ਵੀ ਇਹ ਪ੍ਰੋਬਲਮ ਆ। ਜਿਵੇਂ ਇੱਕ ਗੱਲ ਹੋਰ ਹੈ, ਵੀਡੀਓ ਹਰ ਇੱਕ ਤਰ੍ਹਾਂ ਦੀ ਪਾਵਾਂਗੇ ਆਪਾਂ, ਪਾਉਂਦੇ ਵੀ ਰਹਿੰਦੇ ਆ। ਤੇ ਜਿਵੇਂ ਸਟਾਹ ਵਾਕਰਾਂ ਤੋਂ ਦਾਣੇ ਮਾਰਦੀਆਂ, ਬੈੱਡ ਕਿਸ਼ਤੀਆਂ ਤੋਂ ਦਾਣੇ ਮਾਰਦੀਆਂ, ਮਸ਼ੀਨਾਂ ਭਰਦੀਆਂ ਕਿਉਂ ਨੇ, ਵੀ ਕੀ ਕੀ ਫਾਲਟ ਹੁੰਦੇ ਨੇ, ਵੀ ਆਹ ਕੇਮ ਦੇ ਬੈੱਡ ਲੱਠੇ ਟੁੱਟਦੇ, ਮਤਲਬ ਮੈਂ ਉਹ ਚੀਜ਼ ਸਾਈਡ ਤੇ ਆ, ਪਹਿਲਾਂ ਜਿਹੜੀ ਗੱਲ ਕਰਨ ਲੱਗੇ ਆਪਾਂ, ਜਿਵੇਂ ਮੇਨ ਕੰਮ ਆਪਾਂ ਜਿਹੜੀਆਂ ਮਸ਼ੀਨਾਂ ਚੌਲ ਤੋੜਦੀਆਂ ਨੇ, ਬੱਲੀ 'ਚ ਦਾਣਾ ਛੱਡਦੀਆਂ ਨੇ। ਜਦੋਂ ਅਗਲਾ ਲਹਿਰੀਆ ਲਾ ਲਾਂਦਾ ਤਾਂ ਚੌਲ ਟੁੱਟਣ ਲੱਗ ਜਾਂਦਾ, ਜਦੋਂ ਲਹਿਰੀਆ ਕੱਢ ਦਿੰਦਾ ਬੱਲੀ 'ਚ ਦਾਣਾ ਛੱਡਣ ਲੱਗ ਜਾਂਦੀ ਮਸ਼ੀਨ। ਉਹ ਚੀਜ਼ਾਂ ਨੂੰ ਲੈ ਕੇ ਆਪਾਂ ਉਹ ਫਾਲਟ ਕੱਢਣੇ ਨੇ ਸਾਰੇ ਮਸ਼ੀਨਾਂ ਦੇ, ਵੀ ਉਹ ਕੀ ਕਾਰਨ ਹੁੰਦਾ। ਇਹ ਚੀਜ਼ ਆਪਾਂ ਸਾਰੀ ਸੈੱਟ ਕਰਾਵਾਂਗੇ ਤੁਹਾਡੇ ਨਾਲ, ਠੀਕ ਹੈ। ਆਪਣੇ ਚੈਨਲ ਨੂੰ ਫੋਲੋ ਕਰੋ। ਧੰਨਵਾਦ ਸਾਰਿਆਂ ਦਾ।